ਅੰਤਰਿਕਸ਼ ਦੇ ਖੇਤਰ ਵਿੱਚ ਭਾਰਤ ਲਗਾਤਾਰ ਇਤਿਹਾਸ ਰਚਦਾ ਜਾ ਰਿਹਾ ਹੈ। ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਇੱਕ ਵਾਰ ਫਿਰ ਤੋਂ ਅਹਿਮ ਸੈਟੇਲਾਈਟ ਲਾਂਚ ਕੀਤਾ ਹੈ। ISRO ਨੇ ਇਲੈਕਟ੍ਰੋਨਿਕ ਇੰਟੈਲੀਜੈਂਸ satellite EMISAT ਨੂੰ ਲਾਂਚ ਕੀਤਾ ਹੈ। ਇਸ ਸੈਟੇਲਾਈਟ ਨੂੰ DRDO ਲਈ ਬਣਾਇਆ ਗਿਆ ਹੈ। ਸੋਮਵਾਰ ਨੂੰ ਸਵੇਰੇ 9:30 ਵਜੇ ਦੇ ਕਰੀਬ ਪੋਲਰ ਸੈਟੇਲਾਈਟ ਲਾਂਚ ਵਹੀਕਲ ਜ਼ਰੀਏ Sriharikota ਦੇ Satish Dhawan Space Centre ਤੋਂ ਇਸ ਨੂੰ ਅੰਤਰਿਕਸ਼ ਵਿੱਚ ਭੇਜਿਆ ਗਿਆ ਹੈ। ਆਓ ਦੱਸਦੇ ਹਾਂ ਇਸ ਸੈਟੇਲਾਈਟ ਦੀਆਂ ਕੁਝ ਅਹਿਮ ਗੱਲਾਂ। EMISAT ਨਾਲ ਕੁੱਲ 28 ਹੋਰ ਕਸਟਮਰ ਸੈਟੇਲਾਈਟ ਵੀ ਭੇਜੇ ਗਏ ਨੇ। PSLV C45 ਅੰਤਰਿਕਸ਼ ਦੇ ਤਿੰਨ ਵੱਖ-ਵੱਖ ਔਰਬਿਟਸ 'ਚ ਸੈਟੇਲਾਈਟ ਨੂੰ ਪਹੁੰਚਾਵੇਗਾ। ਬਾਰਡਰ ਤੇ ਰਡਾਰ ਤੇ ਸੈਂਸਰ ਤੇ ਨਜ਼ਰ ਰੱਖਣ 'ਚ ਸਹਾਇਕ ਹੈ EMISAT। ਦੁਸ਼ਮਣ ਦੇ ਰਡਾਰ ਦਾ ਆਸਾਨੀ ਨਾਲ ਪਤਾ ਲਗਾਉਣ 'ਚ ਸਮਰੱਥ ਹੈ EMISAT। ਰਾਕੇਟ ਪਹਿਲਾਂ 436 ਕਿਲੋਗ੍ਰਾਮ ਦੇ EMISAT ਨੂੰ 749 ਕਿਲੋਮੀਟਰ ਦੇ ਔਰਬਿਟ 'ਚ ਸਥਾਪਿਤ ਕਰਨ ਦਾ ਕੰਮ ਕਰੇਗਾ। EMISAT ਨੂੰ ਸਥਾਪਿਤ ਕਰਨ ਤੋਂ ਬਾਅਦ ਰਾਕੇਟ ਵਾਪਸ ਹੇਠਾਂ ਆ ਕੇ 504 ਕਿਲੋਮੀਟਰ ਦੀ ਉਚਾਈ ਤੇ 28 ਸੈਟੇਲਾਈਟਸ ਨੂੰ ਸਥਾਪਿਤ ਕਰੇਗਾ। ਇਸ ਤੋਂ ਇਲਾਵਾ ਪਹਿਲੀ ਵਾਰ 1000 ਲੋਕਾਂ ਨੇ ਸੈਟੇਲਾਈਟ ਲਾਂਚ ਨੂੰ ਲਾਈਵ ਵੇਖਿਆ ਹੈ। EMISAT ਦੇ ਨਾਲ 28 ਵਿਦੇਸ਼ੀ ਸੈਟੇਲਾਈਟਸ ਨੂੰ ਵੀ ਲਾਂਚ ਕੀਤਾ ਗਿਆ, ਜਿਨ੍ਹਾਂ ਵਿੱਚ ਅਮਰੀਕਾ ਦੇ 24, 2 ਲਿਥੁਆਨੀਆ, Spain ਤੇ ਸਵਿਟਜ਼ਰਲੈਂਡ ਦੇ ਇੱਕ ਇੱਕ ਸੈਟੇਲਾਈਟ ਸ਼ਾਮਲ ਨੇ। ISRO ਦੇ ਪ੍ਰਧਾਨ ਕੇ ਸਿਵਾਨ ਨੇ ਦੱਸਿਆ ਕਿ ਇਹ ਮਿਸ਼ਨ ਸਾਡੇ ਲਈ ਕਾਫੀ ਅਹਿਮ ਹੈ। ਗੌਰਤਲਬ ਹੈ ਕਿ ਹਾਲ ਹੀ ਵਿੱਚ ਭਾਰਤ ਨੇ ਅੰਤਰਿਕਸ਼ ਦੀ ਦੁਨੀਆ 'ਚ ਇਤਿਹਾਸ ਰਚਿਆ ਸੀ, ਜਦੋਂ ਭਾਰਤ ਨੇ ਸਪੇਸ 'ਚ ਇੱਕ ਮੂਵਿੰਗ ਸੈਟੇਲਾਈਟ ਨੂੰ ਮਾਰਨ ਦਾ ਸਫਲ ਪ੍ਰੀਖਣ ਕੀਤਾ ਸੀ। ਅਜਿਹਾ ਕਰਨ ਵਾਲਾ ਭਾਰਤ ਅਮਰੀਕਾ, ਰੂਸ ਤੇ ਚੀਨ ਤੋਂ ਬਾਅਦ ਦੁਨੀਆ ਦਾ ਚੌਥਾ ਦੇਸ਼ ਬਣ ਗਿਆ ਸੀ, ਜਿਸ ਦੀ ਸਫਲਤਾ ਦਾ ਐਲਾਨ PM Modi ਨੇ ਦੇਸ਼ ਨੂੰ ਸੰਬੋਧਿਤ ਕਰਦੇ ਹੋਏ ਕੀਤਾ ਸੀ। ਤੇ ਹੁਣ EMISAT ਦੇ ਸਫਲ ਪ੍ਰੀਖਣ ਦੇ ਨਾਲ ਅੱਤਵਾਦੀਆਂ ਤੇ ਪੈਣੀ ਨਜ਼ਰ ਰੱਖੀ ਜਾ ਸਕੇਗੀ। Bureau report, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।